ਹਾਂਜੀ ਵੀਰ ਜੀ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਵੀਰ ਜੀ ਤੁਹਾਡਾ ਆਪਣੇ Manjinder Dairy Farm ਦੇ ਵਿੱਚ। ਵੀਰ ਜੱਗੇ ਕੋਲੇ ਪਹੁੰਚੇ ਹਾਂ, ਪਿੰਡ ਬੱਠੇ ਭੈਣੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਆਜੋ ਵੀਰ ਜੀ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਮਨਿੰਦਰ ਜੀ, ਤੁਸੀਂ ਸੁਣਾਓ, ਠੀਕ ਠਾਕ ਜੀ?
ਜੀ? ਹਾਂਜੀ ਹਾਂਜੀ, ਵਧੀਆ ਜੀ, ਠੀਕ ਠਾਕ। ਇੱਕ ਆਪਣਾ ਵੀਰ ਜੀ ਨੰਬਰ ਬੋਲ ਦਿਓ।
ਨੰਬਰ ਵੀਰ ਜੀ ਆਪਣਾ 9855065051।
ਠੀਕ ਆ ਵੀਰ ਜੀ। ਜਿਹੜੀ ਵੀਰ ਜੀ ਆਪਾਂ ਉਦੋਂ ਵੀਡੀਓ ਬਣਾਈ ਸੀ, ਹੋ ਗਿਆ ਸੀ ਮਾਲ ਸੇਲ?
ਹਾਂਜੀ ਹਾਂਜੀ ਵੀਰ ਜੀ, ਹੋ ਗਿਆ ਮਾਲ ਸੇਲ।
ਠੀਕ ਆ ਵੀਰ ਜੀ। ਇਹ ਵੈੜ ਆ ਵੀਰ ਜੀ, ਗੱਭਣ ਆ?
ਗੱਭਣ ਆ ਵੀਰ ਜੀ, ਦੂਜੇ ਸੂਏ ਦੀ।
ਦੂਜੇ ਸੂਏ ਲਈ।
ਹਾਂਜੀ।
ਦੁੱਧ ਦਾ ਰਿਕਾਰਡ ਵੀਰ ਜੀ?
ਦੁੱਧ ਦਾ ਰਿਕਾਰਡ ਵੀਰ ਜੀ ਦਾ 30 35 ਕਿਲੋ ਦਾ ਰਿਕਾਰਡ ਹੈਗਾ ਵਾ, ਫਾਰਮ ਚ ਗਾਂ ਲਈ ਆਪਾਂ।
ਹਾਂ ਠੀਕ ਆ ਵੀਰ ਜੀ।
ਹਾਂਜੀ।
ਪਹਿਲਣ ਦਾ ਜੀ?
ਪਹਿਲਣ ਦਾ, ਪਹਿਲਣ ਦਾ ਜੀ।
ਠੀਕ ਆ ਵੀਰ ਜੀ। ਲਓ ਵੀਰ ਜੀ, ਵੇਖ ਸਕਦੇ ਪੂਰੀ ਵੱਡੀ ਗਾਂ।
ਪੂਰੀ ਜੰਮੀ ਪੂਰੀ ਪੂਰੀ ਹਾਈਟ ਵਾਲੀ ਗਾਂ।
ਹਾਂਜੀ ਹਾਂਜੀ, ਥਣ ਲੇਵਾ ਵੀਰ ਜੀ ਵੇਖ ਸਕਦੇ ਜੇ, ਕੱਲਾ ਕੱਲਾ ਨਿਖੜਵਾ ਲੱਗਾ ਵਾ।
ਬਿਲਕੁਲ ਠੰਡੀ।
ਐ ਪੂਰੀ ਠੰਡੀ ਆ ਤੇ ਪੂਰਾ ਕੱਦ ਕਾਠ ਵੱਡੀ। ਲੈ ਜਾਓ ਵੀਰ ਜੀ, ਤੋਰ ਕੇ ਵਿਖਾਈਏ ਵੀਰਾਂ ਨੂੰ।
ਵੀਰ ਜੀ, ਘੱਟੋ ਘੱਟ 5 5.25 ਫੁੱਟ ਕੱਦ ਹੋਊ ਗਾਂ ਦਾ।
ਠੀਕ ਆ ਵੀਰ ਜੀ, ਠੀਕ। ਲਓ ਵੀਰ ਜੀ।
ਗਾਂ ਵੀ ਛੋਟੇ ਹੱਥ 'ਚ ਗਾਂ ਨਹੀਂ ਆਉਂਦੀ, ਬਲੈਰੋ ਜਾਊ, ਬਲੈਰੋ ਚ।
ਬਲੈਰੋ ਜਾਉਣ। ਠੀਕ ਆ ਵੀਰ ਜੀ, ਠੀਕ ਠੀਕ ਠੀਕ।
ਹਾਂਜੀ
ਐਨ ਕਿ 40 ਪਲੱਸ ਦੇ ਜੂ ਵੀਰ ਜੀ ਹਨਾ?
ਜੀ, ਸੇਵਾ ਸਿਰ ਤੇ ਆ, ਬਾਕੀ ਜਿੱਡੀ ਗਾਂ ਵਾ, ਇੰਨਾ ਦੁੱਧ ਕੀ ਆਂਦਾ ਇਹਨੂੰ।
ਹਾਂਜੀ ਹਾਂਜੀ। ਲਓ ਵੀਰ ਜੀ, ਵੇਖ ਸਕਦੇ ਫੇਸ ਕੁਆਲਿਟੀ, ਐ ਰਾਜੀ ਰੂਜੀ ਪਲੀ ਪੁਲੀ ਪੂਰੀ ਆ।
ਮੈਂ ਨਾ ਵੀਰ ਜੀ, ਇਸ ਤਰ੍ਹਾਂ ਸਾਰੇ ਫਾਰਮ ਦੀ ਖੁਰਾਕ ਹੀ ਇੱਥੇ ਸਮਾਈ ਹੁੰਦੀ ਆ।
ਠੀਕ ਆ ਵੀਰ ਜੀ, ਠੀਕ ਆ ਜੱਗੇ ਵੀਰ, ਠੀਕ ਆ ਜੀ।
ਫਿਰ ਲੇਵਾ ਲਾ ਕੇ ਅੱਜ ਨਹੀਂ ਤੁਰਿਆ ਜਾਂਦਾ, 20 ਦਿਨ ਪੱਕੇ ਪਏ ਜੀ ਇਹਦੇ।
ਹਾਂਜੀ, ਪੱਕੇ ਪਏ 20 ਦਿਨ।
ਹਾਂਜੀ ਹਾਂਜੀ।
ਠੀਕ ਆ ਵੀਰ ਜੀ, ਠੀਕ। ਲਓ ਵੀਰ ਜੀ, ਜਿਹੜਾ ਕੋਈ ਭੈਣ ਭਰਾ ਆਵੇ ਇਹਨਾਂ ਦੇ ਘਰੇ ਆਣ ਕੇ ਚੌਂ ਥਣਾਂ ਦੀ ਤਿੱਪ ਕੇ ਤਸੱਲੀ ਕਰਕੇ ਵੀਰ ਜੀ ਖੜੇ। ਐ ਚਵਾਈ ਚੁਈ ਦੀ ਐ ਪੋਲੀ ਆ।
ਪੋਲੀ ਤਿੱਪਣ ਤਿੱਪਣ ਪੋਲੀ ਚਲੋ।
ਠੀਕ ਆ ਵੀਰ ਜੀ, ਠੀਕ ਆ। ਲਓ ਵੀਰ ਜੀ, ਵੇਖ ਸਕਦੇ ਜੀ। ਵੀਰ ਜੀ ਨੰਬਰ ਇੱਕ ਵਾਰੀ ਫਿਰ ਤੋਂ ਬੋਲ ਦਿਓ ਆਪਣਾ।
ਨੰਬਰ ਵੀਰ ਜੀ ਆਪਣਾ 9855065051।
ਹਾਂਜੀ ਹਾਂਜੀ। ਤੇ ਵੀਰ ਜੀ ਜੈਸ ਨੋ ਦੇਣੀ ਕਿੰਨੇ ਦੀ ਆ, ਜਿਹ ਚੋਂ ਮਾਨ ਤਾਨ ਜੇ ਕਰਨਾ?
ਮੈਂ ਨਾ ਵੀਰ ਜੀ ਮੁੱਲ ਤੇ ਬੜਾ ਕਰੀ ਜਾਈਏ, ਵੀ ਕੀ ਫਾਇਦਾ ਵਾ।
ਹਾਂਜੀ ਹਾਂਜੀ
ਅਗਲੇ ਦੋ ਘਰ ਫੇਰ ਰੋਟੀ ਲੈਣ, ਇੱਕ ਤੀਹ ਦੀ ਦਵਾਂਗੇ।
ਹਾਂਜੀ। ਇੱਕ ਤੀਹ ਦੀ?
ਹਾਂਜੀ।
ਠੀਕ ਆ ਵੀਰ ਜੀ, ਠੀਕ। ਲਓ ਵੀਰ ਜੀ, ਇੱਕ ਤੀਹ ਦੀ ਵੀਰ ਜੀ ਹੋਣੀ ਆਂਦੇ ਆ, ਜੈਸ ਨੋ ਦੇ ਦਾਂਗੇ। ਜਿਹੜਾ ਕਿ ਭੈਣ ਭਰਾ ਆ, ਫੇਰ ਹਾਈਟ ਤੇ ਵੀਰ ਜੀ ਪੂਰੀ ਤੁਹਾਡੇ ਬਰਾਬਰ ਹੀ ਆਉਂਦੇ ਆ ਇਹਦੇ।
ਇੱਧਰ ਦੇਖੋ ਆਈ ਦਾ ਪੂਰੀ ਫੁੱਲ ਆ।
ਹਾਂਜੀ ਹਾਂਜੀ। ਤੇ ਜਿਹੜਾ ਵੀ ਭੈਣ ਭਰਾ ਇਹਨਾਂ ਨਾਲ ਸੰਪਰਕ ਕਰ ਲੇ, ਨੰਬਰ ਇਹਨਾਂ ਦਾ ਦੇਤਾ ਵਾ। ਤੇ ਜਿਹੜੇ ਕਿ ਭੈਣ ਭਰਾ ਆਪਣੀ ਵੀਡੀਓ ਵੀਰ ਜੀ Manjinder Dairy Farm ਵੇਖ ਕੇ ਆਊਗਾ ਤੇ ਉਹਨਾਂ ਦਾ ਹੋਰ ਮਾਣ ਤਾਣ ਵੀਰ ਜੀ ਹੋਣੀ ਕਰ ਦੇਣਗੇ। ਤੇ ਆਪਣੇ ਵੀਰ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਜਿਨ੍ਹਾਂ ਤੱਕ ਵੀਰ ਜੀ ਵੀਡੀਓ ਆਪਣੀ ਵੀਰ ਜੀ ਪਹੁੰਚ ਸਕੇ, ਨੋਟੀਫਿਕੇਸ਼ਨ ਪਹੁੰਚ ਸਕੇ। ਹਾਂਜੀ ਵੀਰ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।